ਮਿੱਤਰੋ, ਤੁਸੀਂ ਵੇਖ ਸਕਦੇ ਹੋ ਬਾਰਡਰ ਇੰਡੀਆ ਔਰ ਪਾਕਿਸਤਾਨ, ਜ਼ੀਰੋ ਲਾਈਨ ਤੇ ਬਿਲਕੁਲ ਨਜ਼ਦੀਕ ਅਸੀਂ ਖੜ੍ਹੇ ਆਂ ਤੇ ਇਹ ਆ ਆਰਮੀ ਦਾ ਇੱਕ ਬੇਸ ਕੈਂਪ। ਸਾਡੇ ਸਿੱਖ ਰੈਜੀਮੈਂਟ ਸ਼ਹੀਦ, ਜਿਹੜੇ ਨੌ ਸਿੱਖ ਰੈਜੀਮੈਂਟ ਦੇ ਜਵਾਨ ਸ਼ਹੀਦ ਹੋਏ ਸਨ, ਉਹਨਾਂ ਦੀ ਇਹ ਯਾਦਗਾਰ। ਬਹੁਤ ਖੂਬਸੂਰਤ ਜਗ੍ਹਾ ਤੇ ਸ਼ਹੀਦਾਂ ਦੀ ਯਾਦਗਾਰ ਬਣਾਈ ਗਈ ਆ ਤੇ ਬਹੁਤ ਹੀ ਵਧੀਆ। ਸਾਨੂੰ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਦੋਸਤੋ, ਅੱਜ ਅਸੀਂ ਆਏ ਹਾਂ ਸ਼ਹੀਦੀ ਸਮਾਰਕ, ਜਿਹੜਾ ਕਿ ਪੁਲ ਕੰਜਰੀ ਦੇ ਬਿਲਕੁਲ ਨਜ਼ਦੀਕ ਆ ਤੇ ਬਾਰਡਰ ਦੇ ਉੱਤੇ ਆ। ਇੱਥੇ 1971 ਵਿੱਚ ਨੌ ਸਾਡੇ ਫੌਜੀ ਜਵਾਨ ਸ਼ਹੀਦ ਹੋਏ ਸੀ। ਦੇਸ਼ ਦੀ ਖਾਤਰ ਲੜਦਿਆਂ ਲੜਦਿਆਂ ਉਹਨਾਂ ਨੇ ਸ਼ਹੀਦੀ ਪਾਈ ਸੀ। ਤੇ ਆਓ ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਸਲੂਟ ਮਾਰੀਏ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਜ਼ਾਦ ਭਾਰਤ ਵਿੱਚ ਆਜ਼ਾਦੀ ਦੀ ਸਾਹ ਲੈ ਰਹੇ ਹਾਂ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ ਇਹ ਸਮਾਰਕ ਉਹਨਾਂ ਦਾ। ਜਿਵੇਂ ਕਿ ਆਪਾਂ ਸ਼ਹੀਦਾਂ ਦੇ ਸਤਿਕਾਰ ਦੇ ਵਿੱਚ ਉਹਨਾਂ ਦੇ ਸਮਾਰਕ ਦੇ ਬੂਟ ਲਾਹ ਕੇ ਅੱਗੇ ਜਾਵਾਂਗੇ, ਯਾਨੀ ਕਿ ਜੁੱਤੇ ਲਾਹ ਕੇ ਅੱਗੇ ਜਾਵਾਂਗੇ। ਤੇ ਇਹ ਆ ਸ਼ਹੀਦੀ ਸਮਾਰਕ, ਅੱਗੇ ਆ ਜਾਓ। ਇਹ ਸਾਡੇ ਸਿੱਖ ਰੈਜੀਮੈਂਟ ਦੇ ਨੌ ਜਵਾਨ ਇੱਥੇ ਸ਼ਹੀਦ ਹੋਏ ਸਨ ਤੇ ਇਹ ਉਹਨਾਂ ਦੀ ਯਾਦ ਦੇ ਵਿੱਚ ਇਹ ਇੱਕ ਸਮਾਰਕ ਬਣਾਇਆ ਗਿਆ ਵਾ। ਉਹਨਾਂ ਦੇ ਨਾਮ ਵੀ ਉੱਪਰ ਲਿਖੇ ਨੇ, ਰਾਜਾ 1965, ਯੂਨੀਅਨ J&K 1994, ਸਾਰਾ ਕੁਝ ਲਿਖਿਆ ਹੋਇਆ ਉੱਤੇ। ਅਸੀਂ ਵੇਖ ਸਕਦੇ ਹੁਣ, ਭਾਵੇਂ ਕਿ ਵੇਖ ਸਕਦੇ ਹੋ, ਅੱਜ ਬਾਰਿਸ਼ ਵੀ ਹੋ ਰਹੀ ਹੈ ਥੋੜ੍ਹੀ ਥੋੜ੍ਹੀ ਤੇ ਬਹੁਤ ਹੀ ਵਧੀਆ ਮੌਸਮ ਸੁਹਾਵਣਾ ਹੈ। ਤੇ ਅੱਗੇ ਆ ਜਾਓ। ਇਹ ਵਿਖਾਓ ਤੁਸੀਂ, ਇਹ ਜਿਹੜਾ ਬਣਿਆ ਹੋਇਆ ਬਸ। ਸਾਰਾ ਘੁੰਮ ਜਾਓ।